ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ PRIME TALK TV ਤੇ ਮੈਂ ਤੁਹਾਡਾ ਆਪਣਾ gurdeeplasara। ਅਸੀਂ ਅੱਜ ਕਲਾਸ ਹਾਕੀ ਅਕੈਡਮੀ ਲਸਾੜਾ, ਜਿੱਥੇ ਕਿ 3 ਰੋਜ਼ਾਂ ਤੋਂ ਪਿਛਲੇ ਜਿਹੜਾ tournament ਚੱਲ ਰਿਹਾ, ਜਿਹਦੇ ਵਿੱਚ ਵੱਖ-ਵੱਖ ਜਿਹੜੀਆਂ ਖੇਡਾਂ ਕਰਵਾਈਆਂ ਜਾਂਦੀਆਂ, ਵਿਸ਼ੇਸ਼ ਤੌਰ 'ਤੇ ਜਿਹੜਾ ਹੈਗਾ ਉਹ ਹਾਕੀ ਦਾ tournament ਕਰਵਾਇਆ ਜਾ ਰਿਹਾ। ਔਰ ਅੰਦਰ ਜਿਹੜੀਆਂ ਹੈਗੀਆਂ ਤੁਸੀਂ ਦੇਖ ਰਹੇ ਹੋ ਕਿ ਬਹੁਤ ਜਿਹੜੀ ਸਜਾਈ ਗਈ ਹੈ ਔਰ ਬਹੁਤ ਹੀ ਦੂਰੋਂ ਦੂਰੋਂ ਜਿੱਥੇ ਟੀਮਾਂ ਜਿਹੜੀਆਂ ਆ ਉਹ ਖੇਡਣ ਆਈਆਂ ਹੋਈਆਂ ਨੇ। ਸੋ ਆਓ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਗਰਾਊਂਡ ਦੇ ਅੰਦਰ ਔਰ ਤੁਹਾਨੂੰ ਦਿਖਾਉਂਦੇ ਹਾਂ ਕਿ ਕੀ ਕੀ ਚੱਲ ਰਿਹਾ ਹੈ tournament.
ਆਹੋ। ਸੋ ਜਿਹੜੇ ਲੱਕੀ ਕੂਪਨ ਆ, ਦਰਸ਼ਕ ਵੀਰ ਤੇ ਖੇਡ ਪ੍ਰੇਮੀ ਧਿਆਨ ਦੇਣ, ਉਹ ਵੀ ਚਾਰ ਜਿਹੜੇ ਲੱਕੀ ਕੂਪਨ ਵਾ ਬਾਕੀ ਰਹਿ ਗਏ ਆ। ਇੱਕ ਕੂਪਨ ਜਿਹੜਾ ਸੀਗਾ ਚਾਹ ਦੀ ਕੇਤਲੀ ਜਾਂ ਪਾਣੀ ਗਰਮ ਗਰਮ ਕਰਨ ਵਾਸਤੇ ਜਿਹੜੀ ਸੀਗੀ ਉਹ ਚਾਰ ਜਿਹੜੇ ਬਾਕੀ ਲੱਕੀ ਕੂਪਨ ਰਹਿਣੇ ਆ।
ਡਿਜ਼ਨਵੇ ਤੋਂ ਹੁਣ ਭਾਜੀ ਹੁਣਾਂ ਦਾ ਸਨਮਾਨ ਕੀਤਾ ਜਾਣਾ।
ਅੰਪਾਇਰਾਂ ਦੇ ਨਾਲ ਪਲੀਜ਼ ਨਾ ਬਹਿਸ ਕਰੋ ਕਿਉਂਕਿ ਬਹੁਤ ਵਧੀਆ ਅੰਪਾਇਰ ਕੀਤੇ ਆ।
ਜੀ ਮਲਕੀਤ ਸਿੰਘ ਜੀ ਪ੍ਰਧਾਨ, ਨਾਲ ਇਹਨਾਂ ਦੇ
ਪਰਿਵਾਰ ਦੇ
ਆਸਟ੍ਰੇਲੀਆ ਜੀ ਸਾਹਿਬ ਸਾਡੇ ਆਪਣੇ ਲੜਕੇ ਸਤਿਕਾਰਯੋਗ।
ਤੇਰੇ ਵਾਲਾ ਫੋਨ ਹੈ।
ਸਵੇਰੇ ਸਾਜਰੇ ਸੋ ਇਹਨਾਂ ਦਾ ਔਰ ਬਿਜਲੀ ਦਾ ਪ੍ਰਬੰਧ ਇਹਦੇ ਕੋਲ ਸਿੰਘ ਜੀ ਤੇ ਸਰ ਵੀ ਸਾਡੇ ਕੋਲ ਆਏ ਸੀ, ਲੇਕਿਨ ਉਸ ਤੋਂ ਬਾਅਦ ਆਉਂਦੇ ਨੇ ਸਤਵਾਨ ਸਿੰਘ।
ਇਸ ਤੋਂ ਬਾਅਦ
ਤੇਰੀ ਇੰਟਰਵਿਊ ਲੈ ਲਈਏ।
ਜਰਨੈਲ।
ਸਿੰਘ ਜੀ ਪੰਚ ਸਾਡੇ।
ਸੋ ਬਹੁਤ ਧੰਨਵਾਦੀ ਹਾਂ ਵੀਰਾਂ ਦੇ, ਜਿਹੜੇ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿਚਕਾਰ ਪਹੁੰਚੇ ਨੇ, ਫਰੈਂਡਸ ਆਫ ਆਵਰ, ਤੇ ਉਹਨਾਂ ਦਾ ਇੱਕ ਗਰੁੱਪ ਬਣਿਆ ਹੈ।
ਧੰਨਵਾਦ ਹੈ ਇਹਨਾਂ ਭਾਜੀ ਪਿੱਛੇ।
ਠੀਕ ਹੈ ਜੀ। ਸੋ ਜੇ ਜੀਪ ਵੀ ਹੋਵੇ ਲਾਗੇ, ਮੇਰਾ ਫੈਸਲਾ ਮੁਕਾਬਲਾ ਹੋਇਆ ਇਸ ਵੇਲੇ ਲਸਾੜਾ ਤੇ ਸੰਸਾਰ।
ਇਹਨਾਂ ਨੂੰ
ਧੰਨਵਾਦ ਕਰਦੇ ਆ। ਸੋ ਸੁਮਿਤਰਾ।
ਇੱਕ ਵਾਰੀ ਸੁਰਿੰਦਰ ਸੇਵਾਦਾਰ ਦੇ ਨਾਂ ਤੇ। ਉਸ ਤੋਂ ਬਾਅਦ ਮਲਕੀਤ ਸਿੰਘ ਜੀ, ਪ੍ਰਧਾਨ ਕੋਆਪਰੇਟਿਵ ਸੁਸਾਇਟੀ ਲਸਾੜਾ। ਉਸ ਤੋਂ ਬਾਅਦ ਹਰੀ ਭਾਜੀ ਸਾਡੇ ਬਹੁਤ ਹੀ ਸਤਿਕਾਰਯੋਗ। ਆ ਜਾਓ ਭਾਜੀ, ਮੇਰੇ ਕੋਲ ਹੀ ਆ ਜਾਓ।
ਇੱਕ ਕਲਿੱਕ 'ਚ ਫੋਟੋ ਜਾਂਦੀ ਨਹੀਂ ਗੀ, ਇੱਕ ਕਲਿੱਕ 'ਚ ਜਾ ਨਹੀਂ ਰਹੀ ਫੋਟੋ। ਕਈ ਵਾਰ ਯਾਰ ਇੱਕ ਹੀ ਮੂੰਹ ਮਾ ਹਿਲਾ ਲੈਂਦੇ।
ਬਹੁਤ ਬਹੁਤ ਧੰਨਵਾਦ ਹਰੀ ਭਾਜੀ ਦਾ।
ਇੱਧਰ ਦੇਖਿਓ ਭਾਜੀ ਹੁਣ ਸਾਰੇ ਜਣੇ ਹੀ।
ਸਾਰਿਆਂ ਦਾ ਮੈਂ ਬਹੁਤ ਹੀ ਧੰਨਵਾਦ ਕਰਦਾ। ਨਾਲ ਹੀ ਇਹ ਕਲੱਬ ਨੂੰ ਚਲਾਉਣ ਵਾਲੇ ਬਹੁਤ ਹੀ ਮਾਣਯੋਗ ਜੋ ਸਾਡੇ ਨਾਲ ਹੈਗੇ ਆ ਪਿੰਡ ਦੇ ਹੀ, ਸਤਨਾਮ ਸਿੰਘ ਜੀ, ਅਮਰੀਕ ਸਿੰਘ, ਗੁਰਮੁਖ ਸਿੰਘ, ਲੱਡੂ ਵੀ ਬਹੁਤ ਹੀ ਮੈਂ ਦੇਖ ਰਿਹਾ ਸੀ, ਕੋਚਿੰਗ ਬਹੁਤ ਵਧੀਆ ਕਰਵਾ ਰਹੇ ਸੀ, ਜੋਸ਼ ਨਾਲ ਲੱਗੇ ਹੋਏ ਸੀ ਤੇ ਜੋਸ਼ ਨਾਲ ਹੀ ਪਲੇਅਰਾਂ ਨੂੰ ਮੋਟੀਵੇਟ ਕਰ ਰਹੇ ਸੀ। Thank you ਲੱਡੂ ਜੀ। ਉਹਦੇ ਨਾਲ ਸਨੀ ਆਸਟ੍ਰੇਲੀਆ ਜੀ ਹੈ, ਮੈਂ ਆਸ ਕਰਦਾ ਕਿ ਲਾਈਵ ਦੇਖ ਰਹੇ ਹੋਣਗੇ। ਨਾਲ ਹਰਪ੍ਰੀਤ ਬਾਬਾ ਜੀ ਬਹੁਤ ਹੀ ਵਧੀਆ ਅਨਾਉਂਸਮੈਂਟ ਕਰ ਰਹੇ ਸਨ। ਬਾਕੀ ਮੈਂ ਪਿੰਡ ਵਾਸੀਆਂ ਵੱਲੋਂ ਸਾਰੇ ਪਿੰਡ ਦਾ ਤੇ ਜਿਨ੍ਹਾਂ ਨੇ ਇਹ ਕਲੱਬ ਨੂੰ ਇਸ ਮੁਕਾਮ ਤੱਕ ਪਹੁੰਚਾਇਆ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ। ਮੇਰੇ ਵੱਲੋਂ ਨਿਊਜ਼ੀਲੈਂਡ ਐਥਲੈਟਿਕ ਟਰਸਟ, ਜਿਹਦਾ ਮੈਂ ਚੇਅਰਮੈਨ ਵੀ ਹਾਂ ਤੇ ਉਹਨੂੰ ਮੈਂ ਕਈ ਸਾਲਾਂ ਤੋਂ ਚਲਾ ਰਿਹਾ ਕਲੱਬ ਨੂੰ, ਐਥਲੈਟਿਕਸ ਦੀ ਨੂੰ। ਅੱਜ ਮੈਂ ਇਹ ਮੰਚ ਤੋਂ ਕੁਝ ਕਲੀਅਰ ਕਰਨਾ ਚਾਹੁੰਦਾ ਕਿ ਮੈਂ ਅਲਟਰਾ ਮੈਰਾਥਨਰ ਉੱਥੇ ਮੈਂ 30-40 ਸਾਲ ਤੱਕ ਕੀਤੀ, ਲਸਾੜੇ ਤੋਂ ਸ਼ੁਰੂ ਕੀਤੀ ਸੀ। ਇਸ ਕਰਕੇ ਮੈਂ ਕਲੱਬ ਵੀ ਚਲਾ ਰਿਹਾ ਤੇ ਅਫੀਸ਼ੀਅਲ ਵੀ ਹਾਂ, ਕੋਚ ਹਾਂ। ਅੱਜ ਮੈਂ ਇਹ ਕਲੀਅਰ ਕਰਨ ਚਾਹੁੰਦਾ ਕਿ ਅੱਜ ਮੈਂ ਪਹਿਲੀ ਵਾਰ ਦੇਖਿਆ ਇਹ ਟੂਰਨਾਮੈਂਟ ਦੇ ਵਿੱਚ ਕਿ ਐਥਲੈਟਿਕਸ ਦੇ ਬੱਚਿਆਂ ਨੂੰ ਲਿਆਂਦਾ ਗਿਆ, ਜਿਨ੍ਹਾਂ ਦਾ ਮੈਂ ਖੁਦ ਕੋਚ ਹਾਂ ਉੱਥੇ। ਇਸ ਕਰਕੇ ਹਾਕੀ ਦੇ ਨਾਲ ਨਾਲ ਐਥਲੈਟਿਕਸ ਦੇ ਜਿਹੜੇ ਜੋ 28 ਇਵੈਂਟ ਆ, ਉਹਨਾਂ ਨੂੰ ਵੀ ਮੈਂ ਅੱਜ ਕਲੀਅਰ ਕਰਨਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਟਰੋਫੀਆਂ ਹੋਣਗੀਆਂ ਐਥਲੈਟਿਕਸ ਦੀਆਂ, ਨਿਊਜ਼ੀਲੈਂਡ ਐਥਲੈਟਿਕ ਟਰਸਟ ਤੇ ਲਸਾੜਾ ਹਾਕੀ ਅਕੈਡਮੀ ਰਲ ਕੇ ਨਾਲ ਨਾਲ ਅਸੀਂ ਐਥਲੈਟਿਕ ਨੂੰ ਵੀ ਪ੍ਰਮੋਟ ਕਰਾਂਗੇ। ਉਹਦਾ ਜੋ ਅਗਲੀ ਵਾਰੀ ਟੂਰਨਾਮੈਂਟ ਦੇ ਵਿੱਚ ਟਰੋਫੀਆਂ ਦਾ ਖਰਚਾ ਹੋਊਗਾ, ਉਹ ਮੈਂ ਆਪ ਦਊਂਗਾ, ਕੋਚਿੰਗ ਲਈ ਵੀ ਪ੍ਰਬੰਧ ਕਰੂੰਗਾ।
ਬਾਕੀ ਹਰਿਆਣਾ ਦੇ ਸਪੋਰਟਸ ਡਾਇਰੈਕਟਰ ਆਰ.ਕੇ. ਸ਼ਰਮਾ, ਨਦੀਮ ਅਹਿਮਦ, ਜਿਹੜੇ ਕਿ ਨੀਰਜ ਚੋਪੜਾ ਦੇ ਕੋਚ ਹਨ, ਉਹਨਾਂ ਨਾਲ ਮੇਰੇ ਚੰਗੇ ਰਿਲੇਸ਼ਨ ਹਨ ਚੰਡੀਗੜ੍ਹ ਦੇ ਵਿੱਚ। ਕਿਸੇ ਨੇ ਸਟੇਟ ਜਾਂ ਇੰਟਰ ਸਟੇਟ ਲੈਵਲ ਤੇ ਪਾਰਟੀਸਪੇਟ ਕਰਨਾ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਆ। ਉੱਥੇ ਪਿੰਡ ਦੇ ਨਸ਼ਾ ਛੱਡ ਕੇ ਆਪਾਂ ਨੂੰ ਸਪੋਰਟਸ ਵੱਲ ਨੂੰ ਧਿਆਨ ਦੇਣ ਦੀ ਜ਼ਰੂਰਤ ਆ। ਇਸੇ ਕਰਕੇ ਹੀ ਮੈਂ ਐਥਲੈਟਿਕ ਕਲੱਬ ਨੂੰ ਚਲਾ ਰਿਹਾ ਹਾਂ। ਬਹੁਤ ਵਧੀਆ ਸਤਨਾਮ ਜੀ, ਐਂਡੀ ਜੀ, ਜੋ ਆਪਣੇ ਦੇਖੋ ਆਸਟ੍ਰੇਲੀਆ ਤੋਂ ਛੱਡ ਕੇ ਆਏ ਆ ਸਾਡੇ ਪਿੰਡ ਦੇ ਵਿੱਚ, ਉਹਨਾਂ ਨੂੰ ਐਂਡੀ ਸਾਹਿਬ, ਮਲਕੀਤ ਜੀ ਕਹਿੰਦੇ ਐਂਡੀ ਸਾਹਿਬ ਹੀ ਹੈ ਜੀ ਸਾਡੇ ਵਾਸਤੇ, ਜੋ ਇੱਕ ਹੋਰ ਕਮਿਊਨਿਟੀ ਚੋਂ ਆ ਕੇ ਸਾਡੇ ਪਿੰਡ ਦੇ ਵਿੱਚ ਸੇਵਾ ਕਰ ਰਹੇ ਆ, ਉਹਨਾਂ ਦਾ ਸਨਮਾਨ ਕਰਨਾ ਹੀ ਪਿੰਡ ਵਾਸੀਆਂ ਦਾ ਕੰਮ ਆ, ਇੱਕ ਇੱਕ ਫਰਜ਼ ਬਣਦਾ। ਤੇ ਜੋ ਆਪਣੇ ਇੱਕ ਚੰਗਾ ਮੈਸੇਜ ਆਸਟ੍ਰੇਲੀਆ ਨੂੰ ਲੈ ਕੇ ਜਾਣ, ਕਿਉਂਕਿ ਅਸੀਂ ਇਹਨਾਂ ਦੇ ਕੰਟਰੀਆਂ ਦੇ ਵਿੱਚ ਰਹਿੰਦੇ ਹਾਂ, ਬਹੁਤ ਕੁਛ ਅਸੀਂ ਇਹਨਾਂ ਤੋਂ ਖੱਟਿਆ। ਅੱਜ ਜੋ ਟੂਰਨਾਮੈਂਟ ਵਗੈਰਾ ਚੱਲ ਰਹੇ ਹਨ ਪਿੰਡ ਦੇ ਵਿੱਚ, ਜੋ ਥੋੜ੍ਹਾ ਬਹੁਤ ਸੁਧਾਰ ਕਰ ਰਹੇ ਹਾਂ, ਤਾਂ ਉਹਨਾਂ ਕੰਟਰੀਆਂ ਦੇ ਫੰਡਿੰਗ ਨਾਲ ਹੀ ਹੋ ਰਿਹਾ। ਇਸ ਕਰਕੇ ਜੇ ਕੋਈ ਵਿਦੇਸ਼ੀ ਆਉਂਦਾ, ਮੈਂ ਬੇਨਤੀ ਕਰਦਾ ਸਾਰੇ ਪਿੰਡ ਵਾਸੀਆਂ ਨੂੰ, ਉਹਦਾ ਹਮੇਸ਼ਾ ਸਤਿਕਾਰ ਕਰੋ। ਇਹ ਲੋਕ ਵੀ ਸਾਡੇ ਸਤਿਕਾਰ ਕਰਦੇ ਆ। ਇਹਨਾਂ ਨੇ ਇਸ ਸਾਲ ਮੈਨੂੰ ਸਿਰਫ 2 ਹਫ਼ਤੇ ਹੋਏ ਆ, ਇਲੈਕਸ਼ਨ ਦੇ ਵਿੱਚ ਭਾਗ ਲੈਣ ਦਾ ਮੌਕਾ ਮਿਲਿਆ। ਚਲੋ ਮੈਂ ਜਿੱਤ ਨਹੀਂ ਪਾਇਆ, ਬਹੁਤ ਵੱਡੀ ਟੱਕਰ ਸੀ ਇੱਕ ਇਲੈਕਸ਼ਨ ਦੇ ਵਿੱਚ ਐਜ਼ ਏ ਕੌਂਸਲਰ। ਇਸ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਆ ਕਿ ਮਿਲ ਕੇ ਰਹਿਣ ਦੀ ਬੇਨਤੀ ਕਰਦਾ ਮੈਂ। ਇਸ ਕਰਕੇ ਇਹ ਟੂਰਨਾਮੈਂਟ ਨੂੰ ਗਾਹਾਂ ਤੋਂ ਗਾਹਾਂ ਵਧਾਇਆ ਜਾਵੇ, ਐਥਲੈਟਿਕਸ ਨੂੰ ਪ੍ਰਮੋਟ ਕੀਤਾ ਜਾਵੇ, ਕਿਉਂਕਿ ਇੰਡੀਵਿਜੂਅਲ ਇਵੈਂਟ ਆ ਇਹ। ਇੰਡੀਵਿਜੂਅਲ ਇਵੈਂਟ ਹਰ ਬੰਦੇ ਨੂੰ ਸਿਰਫ ਆਪਣੀ ਹੀ ਮਿਹਨਤ ਦਾ ਫਲ ਮਿਲਦਾ, ਮੈਡਲ। ਇਸ ਕਰਕੇ ਮੈਂ ਬੇਨਤੀ ਕਰਦਾ ਨਵੀਂ ਪੀੜ੍ਹੀ ਨੂੰ, ਜੇ ਕੋਚ ਦੀ ਲੋੜ ਪਵੇ, ਮੈਂ ਟਰਾਈ ਕਰ ਰਿਹਾ ਕਿ ਮੈਂ ਉਹਦਾ ਵੀ ਕੋਈ ਨਾ ਕੋਈ ਪ੍ਰਬੰਧ ਮੈਂ ਚੰਡੀਗੜ੍ਹ ਵਾਲਿਆਂ ਨਾਲ ਗੱਲ ਕਰਕੇ ਕਰਦਾ ਕਿ ਜੇ ਕੋਈ 18 ਸਾਲ ਤੋਂ ਉੱਤੇ ਆ ਤਾਂ ਕੋਚ ਬਿਲਕੁਲ ਨਦੀਮ ਅਹਿਮਦ ਮੇਰੇ ਗੁੱਡ ਫਰੈਂਡ ਆ। ਇਸ ਕਰਕੇ ਕਿਸੇ ਨੇ ਜੈਵਲਿਨ ਥਰੋ ਦੀ ਟ੍ਰੇਨਿੰਗ ਕਰਨੀ ਹੈ, ਮੈਂ ਖੁਦ ਵੀ ਇਸ ਟਾਈਮ ਜੈਵਲਿਨ ਥਰੋ ਦੀ ਟ੍ਰੇਨਿੰਗ ਕਰ ਰਿਹਾ ਐਥਲੈਟਿਕ ਤੋਂ ਬਾਅਦ। ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਕਿ ਹਮੇਸ਼ਾ ਐਥਲੈਟਿਕ ਨੂੰ ਵੀ ਥੋੜ੍ਹਾ ਪ੍ਰਮੋਟ ਕਰੋ। ਬਾਕੀ ਮੇਰੇ ਵੱਲੋਂ ਸਾਰੇ ਪਿੰਡ ਵਾਸੀਆਂ ਨੂੰ, ਕਮੇਟੀ ਨੂੰ ਬਹੁਤ ਬਹੁਤ ਵਧਾਈਆਂ ਅੱਜ ਦੇ ਟੂਰਨਾਮੈਂਟ ਦੀਆਂ। ਬਾਕੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ। ਅਗਲਾ ਸਤਨਾਮ ਜੀ ਹੁਣ ਸਾਡੇ ਜੋ ਕਿ ਇੱਕ ਬੈਂਕ ਦੇ ਕਮੇਟੀ ਮੈਂਬਰ ਆ, ਚੇਅਰਮੈਨ ਸਾਹਿਬ, ਇਹ ਆ ਹੁਣ ਅਗਲਾ ਥੋੜ੍ਹਾ ਐਕਸਪਲੇਨ ਕਰੂਗੇ ਇਹ ਕੁਝ ਸਪੋਰਟਸ ਦੇ ਬਾਰੇ ਸਾਰੇ ਯੋਗਦਾਨ ਪਾਉਣਾ ਮੰਗਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੱਚਿਆਂ ਨੂੰ ਬੇਨਤੀ ਕਰਦਾ ਕਿ ਆਪਣੀ ਗਰਾਊਂਡ ਵਿੱਚ ਆ ਕੇ ਹਾਕੀ ਦੀ ਟੀਮ ਵਿੱਚ ਹਿੱਸਾ ਲੈਣਾ, ਨਸ਼ਿਆਂ ਵੱਲ ਨੂੰ ਨਹੀਂ ਜਾਣਾ। ਆਪਾਂ ਤੇ ਆਪਣੇ ਹਾਕੀ ਵੱਧ ਤੋਂ ਵੱਧ ਚੜ੍ਹ ਕੇ ਗੇਮ ਬਣਾਉਣੀ ਆ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਇੱਕ ਹੋਰ, ਇੱਕ ਜੀ ਸਾਡੇ ਬਹੁਤ ਹੀ ਮਾਨਯੋਗ ਬੈਂਗੀ।